ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੇ ਵੀ ਅੱਜ ਮਹਾਮਾਈ ਦੇ ਨਾਮ ਦਾ ਨਵਰਾਤਰਾ ਰੱਖਿਆ ਹੋਇਆ ਆ। ਸੋ ਅੱਜ ਪਹਿਲਾਂ ਤਾਂ ਇੱਥੇ ਬਹੁਤ ਮੁਬਾਰਕਾਂ ਦਿੰਦੇ ਆ, ਕਿਉਂਕਿ ਖਾਸ ਆਪਣੇ ਪੀਰਾਂ ਦਾ ਦਿਨ ਵੀ ਹੈ, ਅੱਜ ਵੀਰਵਾਰ ਦਾ ਦਿਨ ਹੈ। ਸੋ ਕਿੰਨੇ ਵਧੀਆ ਦਿਨ ਤੋਂ ਇਹ ਸ਼ੁਰੂਆਤ ਹੋਈ ਹੈ। ਸੋ ਜਿਨ੍ਹਾਂ ਨੇ ਵੀ ਇਹ ਨਵਰਾਤਰੇ ਰੱਖੇ ਹੋਏ ਆ, ਸੋ ਆਪਾਂ ਅੱਜ ਉਹਨਾਂ ਲਈ ਗੱਲ ਕਰਨੀ ਹੈ ਕਿ ਨਵਰਾਤਰਿਆਂ ਦੇ ਵਿੱਚ ਸੰਕੇਤ ਕੀ ਮਿਲਦੇ ਹੈ। ਸੋ ਬਹੁਤ ਹੀ ਖਾਸ ਨੇ ਸੰਕੇਤ ਜਿਹੜੇ ਕਿ ਆਪਾਂ ਨੂੰ ਪਤਾ ਹੋਣੇ ਚਾਹੀਦੇ ਆ, ਤੇ ਜਿਹਦੇ ਨਾਲ ਵੈਸੇ ਵੀ ਇਹ ਸੰਕੇਤ ਜਿਹਨੂੰ ਮਿਲੇਗਾ ਉਹਨੂੰ ਅਹਿਸਾਸ ਹੋ ਹੀ ਜਾਣਾ ਆ ਕਿ ਮਹਾਮਾਈ ਦਾ ਪਹਿਰਾ ਖਿਰਕਾ ਨਾਲ ਨਾਲ ਹੈ। ਸੋ ਉਸ ਤੋਂ ਪਹਿਲਾਂ ਆਪਾਂ ਇੱਥੇ ਇੱਕ ਸਕੈਨਰ ਸ਼ੋਅ ਕਰ ਰਹੇ ਹਾਂ। ਸੋ ਇਹਦੇ ਤੇ ਜੋ ਤੁਹਾਡੇ ਤੋਂ ਸਰਦਾ ਹੈ, ਵੈਸੇ ਇੱਕ ਰੁਪਏ ਦਾ ਆਪਾਂ ਦਾਨ ਇਹਦੇ ਤੇ ਦੱਸਿਆ ਹੋਇਆ ਆ। ਤੇ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਕਰਮ ਕਰ ਵੀ ਰਹੇ ਆ, ਸੋ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਤੇ ਅਮਲ ਕਰਦੇ ਹੋ, ਖਿਆਲ ਰੱਖਦੇ ਹੋ ਗੱਲਾਂ ਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇੰਨਾ ਜ਼ਿਆਦਾ ਪਿਆਰ ਦੇਣ ਲਈ, ਤੇ ਬਾਕੀ ਚੈਨਲ ਤੇ ਹਰ ਰੋਜ਼ ਜੁੜਦੇ ਹੋ, ਹਰ ਰੋਜ਼ ਇੱਕ ਫਰਜ਼ ਨਿਭਾਉਂਦੇ ਹੋ ਜੀ। ਸੋ ਇਸੇ ਤਰ੍ਹਾਂ ਹਰ ਰੋਜ਼ ਡਿਊਟੀ ਇੱਕ ਜ਼ਰੂਰ ਲਗਾਉਣੀ ਚਾਹੀਦੀ ਦਿਨ ਵਿੱਚ ਮਾਲਕ ਦੇ ਘਰ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸਦੇ ਹਾਂ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਹੁਣ ਤੁਹਾਡੀ ਵੀਡੀਓ ਹਰ ਰੋਜ਼ ਨਹੀਂ ਆਉਂਦੀ, ਹਰ ਰੋਜ਼ ਵੀਡੀਓ ਪਾਇਆ ਕਰੋ ਕਿਉਂਕਿ ਵੀਡੀਓ ਸੁਣੇ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਸੋ ਇਹਨਾਂ ਦਾ ਨਾਮ ਹਰਜੀਤ ਕੌਰ ਹੈ, ਇਹ ਲੁਧਿਆਣੇ ਦੇ ਰਹਿਣ ਵਾਲੇ ਨੇ। ਸੋ ਬਹੁਤ ਬਹੁਤ ਇੱਥੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਇੰਤਜ਼ਾਰ ਵੀਡੀਓ ਦਾ ਕਰਦੇ ਹੋ। ਸੋ ਇੱਕ ਪ੍ਰੇਮ ਪੈ ਜਾਂਦਾ ਹੈ ਜਦੋਂ ਆਪਾਂ ਕੋਈ ਵੀ ਕੰਮ ਦਿਲੋਂ ਕਰਦੇ ਹਾਂ, ਆਦਤ ਬਣ ਜਾਂਦੀ ਹੈ ਕਿ ਉਹ ਆਦਤ ਛੱਡੀ ਨਹੀਂ ਜਾਂਦੀ।
ਤਾਂ ਫਿਰ ਇੱਕ
ਸੋ ਇਹ ਆਦਤਾਂ ਅਪਣਾਉਣੀਆਂ ਵੀ ਬਹੁਤ ਜ਼ਰੂਰੀ ਨੇ, ਖਾਸ ਗੱਲਾਂ ਜੋ ਹੈ, ਕਿਉਂਕਿ ਮਾੜੀਆਂ ਆਦਤਾਂ ਤਾਂ ਹਰ ਕੋਈ ਅਪਣਾ ਲੈਂਦਾ ਹੈ, ਇੱਕ ਵਾਰ ਮਾੜੇ ਰਸਤੇ 'ਤੇ ਪੈ ਗਿਆ ਤੇ ਤੁਰਿਆ ਰਹਿੰਦਾ ਹੈ। ਪਰ ਜੇ ਕੋਈ ਚਾਹਵੇ ਕਿ ਮੈਂ ਇਹ ਰਸਤਾ ਛੱਡ ਕੇ ਚੰਗੇ ਪਾਸੇ ਜੁੜਨਾ ਹੈ ਤਾਂ ਫਿਰ ਮਾਲਕ ਦੀ ਕਿਰਪਾ ਦਾ ਵੀ ਪਤਾ ਚੱਲਦਾ ਹੈ, ਅਹਿਸਾਸ ਹੁੰਦਾ ਹੈ ਕਿ ਇੱਕ ਤਾਕਤ ਹੈ ਜੋ ਸਾਡੇ ਨਾਲ ਚੱਲਦੀ ਹੈ, ਉਹਨੂੰ ਮਹਿਸੂਸ ਕਿਵੇਂ ਕਰਨਾ ਹੈ। ਇਹ ਸਭ ਆਪਾਂ ਜਦੋਂ ਮਾਲਕ ਲਈ ਸਮਾਂ ਕੱਢਾਂਗੇ ਉਦੋਂ ਚੀਜ਼ਾਂ ਤੁਹਾਨੂੰ ਮਹਿਸੂਸ ਹੋਣੀਆਂ ਸ਼ੁਰੂ ਹੋਣਗੀਆਂ ਜੀ। ਸੋ ਚੰਗੀਆਂ ਆਦਤਾਂ ਜ਼ਰੂਰ ਬਣਾਉਣੀਆਂ ਚਾਹੀਦੀਆਂ ਹੈ ਜੀ। ਸੋ ਬਾਕੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਇੱਕ ਵੀਡੀਓ ਜ਼ਰੂਰ ਪਾਈਏ ਜੀ। ਜਿਨ੍ਹਾਂ ਨੂੰ ਵੀ ਇੱਕ ਹੋਰ ਕਮੈਂਟ ਆਇਆ ਹੋਇਆ ਸੀ, ਜਿਨ੍ਹਾਂ ਨੇ ਲਿਖਿਆ ਸੀ ਕਿ ਦੀਦੀ ਜੀ ਅੱਜ ਤੁਹਾਡੀ ਵੀਡੀਓ ਨਹੀਂ ਆਈ, ਅਸੀਂ ਉਡੀਕ ਕਰਦੇ ਰਹੇ ਕਿ ਤੁਹਾਡੀ ਸਿਹਤ ਠੀਕ ਠਾਕ ਹੈ। ਸੋ ਸਾਡੀ ਸਿਹਤ ਠੀਕ ਹੈ, ਜਿਸ ਦਿਨ ਥੋੜ੍ਹੀ ਬਹੁਤ ਪ੍ਰੋਬਲਮ ਹੁੰਦੀ ਹੈ, ਵੈਸੇ ਪਰਸੋਂ ਸਾਡੀ ਸਿਹਤ ਬਿਲਕੁਲ ਸਹੀ ਨਹੀਂ ਸੀ, ਇਸ ਕਰਕੇ ਅਸੀਂ ਵੀਡੀਓ ਵੀ ਨਹੀਂ ਬਣਾ ਪਾਏ ਜੀ। ਇੱਥੇ ਮਾਫੀ ਵੀ ਚਾਹੁੰਦੇ ਹਾਂ। ਸੋ ਬਾਕੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਤੁਹਾਡੇ ਇਹੋ ਜਿਹੇ ਕਮੈਂਟ ਪੜ੍ਹ ਕੇ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਸੋ ਕਦੇ ਸੋਚ ਨਹੀਂ ਰੱਖੀ ਸੀ ਕਿ ਇੰਨਾ ਗੂੜਾ ਰਿਸ਼ਤਾ ਪਰਮਾਤਮਾ ਤੁਹਾਡੇ ਨਾਲ ਬਣਾ ਦੇਵੇਗਾ। ਸੋ ਇੰਨਾ ਗੂੜਾ ਰਿਸ਼ਤਾ ਪਰਮਾਤਮਾ ਨੇ ਬਣਾਇਆ ਤੇ ਇੱਕ ਮਾਣ ਮਹਿਸੂਸ ਹੁੰਦਾ ਹੈ ਕਿ ਮਾਲਕ ਦੀ ਕਿਰਪਾ ਤਾਂ ਹੈ ਜੇਕਰ ਰਿਸ਼ਤੇ ਨਾਤੇ ਸਾਥ ਨਹੀਂ ਦਿੰਦੇ, ਪਰ ਮੇਰਾ ਮੁਰਸ਼ਿਦ ਮੇਰੇ ਨਾਲ ਹੈ। ਸੋ ਤੁਹਾਡੇ ਥਰੂ ਵਡਿਆਈ ਕਰਾਉਣ ਵਾਲਾ ਵੀ ਉਹ ਮਾਲਕ ਹੈ, ਹਰ ਇੱਕ ਦੇ ਅੰਦਰ ਵਸਦਾ ਹੈ। ਸੋ ਇਹਨੂੰ ਇਸ ਤਰ੍ਹਾਂ ਹੀ ਪਹਿਚਾਣਿਆ ਜਾ ਸਕਦਾ ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਚੰਗਾ ਸਮਝਾਉਂਦੇ ਹਾਂ, ਚੰਗੀ ਸੰਗਤ ਕਰਦੇ ਹਾਂ, ਅਤੇ ਮਾਲਕ ਫਿਰ ਉਹ ਰੂਹਾਂ ਰਾਹੀਂ ਹੀ, ਇਹ ਜੋ ਤੁਸੀਂ ਕਮੈਂਟਾਂ ਰਾਹੀਂ ਬੋਲਦੇ ਹੋ, ਤੁਹਾਡੇ ਦਿਲ ਦੀ ਆਵਾਜ਼ ਹੈ, ਸਿਰਫ ਇੱਕ ਉਹ ਮੁਰਸ਼ਿਦ ਦੀ ਆਵਾਜ਼ ਹੈ ਪਰਮਾਤਮਾ ਦੀ, ਉਹ ਆਪਣੇ ਹੋਰ ਵੀ ਜ਼ਿਆਦਾ ਤੁਹਾਡੇ ਥਰੂ ਨਜ਼ਦੀਕ ਕਰ ਰਿਹਾ ਹੈ ਸਾਨੂੰ। ਸੋ ਮਾਲਕ ਦੀ ਕਿਰਪਾ ਇਹੋ ਜਿਹੀ ਹੁੰਦੀ ਹੈ ਜਦੋਂ ਅਸੀਂ ਚੰਗਾ ਗਿਆਨ ਵੰਡਣਾ ਸ਼ੁਰੂ ਕਰਦੇ ਹਾਂ। ਸੋ ਇਸ ਲਈ ਕਹਿੰਦੇ ਕਿ ਚੰਗਾ ਕਰਮ ਜ਼ਰੂਰ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਤੁਸੀਂ ਵੀ ਇੱਕ ਚੰਗਾ ਕਰਮ ਕਰ ਸਕੋ, ਕੋਈ ਹੋਰ ਰੂਹ ਤੁਹਾਡੀ ਵਜ੍ਹਾ ਨਾਲ ਪਰਮਾਤਮਾ ਦੇ ਨਾਲ ਜੁੜ ਸਕੇ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਸਵਾ ਮਹੀਨਾ ਇਹ ਕਲਮਾ ਪੜ੍ਹਿਆ ਹੈ, ਪਰ ਮੈਂ ਮਰਗ ਵਾਲੇ ਘਰ ਚਲੀ ਗਈ, ਤੁਸੀਂ ਦੱਸੋ ਇਹ ਠੀਕ ਹੈ? ਸੋ ਦੇਖੋ ਜੀ, ਇਹੋ ਜਿਹਾ ਵਹਿਮ ਨਹੀਂ ਮਨ ਵਿੱਚ ਲੈ ਕੇ ਆਉਣਾ, ਕਿਉਂਕਿ ਆਪਾਂ ਕੱਲ੍ਹ ਵੀ ਵੀਡੀਓ ਰਾਹੀਂ ਕਿਹਾ ਸੀ ਕਿ ਨਾਮ ਸ਼ਬਦ ਦਾ ਕੋਈ ਟਾਈਮ ਨਹੀਂ ਹੈ, ਉਹ ਹਰ ਵਕਤ ਮਨ ਵਿੱਚ ਚੱਲਦੇ ਰਹਿਣਾ ਚਾਹੀਦਾ, ਕਿਉਂਕਿ ਤੁਹਾਡੇ ਅੰਦਰੋਂ ਇਹ ਚੀਜ਼ ਨੂੰ ਕੋਈ ਨਹੀਂ ਕੱਢ ਸਕਦਾ। ਤੁਹਾਨੂੰ ਕੋਈ ਰੋਕ ਸਕਦਾ ਹੈ ਕਿ ਇਸ ਰਸਤੇ 'ਤੇ ਨਾ ਪੈ, ਤੁਸੀਂ ਰੁਕ ਵੀ ਜਾਓਗੇ, ਡਰ ਜਾਓਗੇ, ਪਰ ਤੁਹਾਡੇ ਜੋ ਮਨ ਵਿੱਚ ਵਸ ਗਿਆ ਹੈ ਉਹਨੂੰ ਤੁਹਾਡੇ ਤੋਂ ਕੋਈ ਦੂਰ ਨਹੀਂ ਕਰ ਸਕਦਾ, ਉਹਦੇ 'ਤੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ। ਕੋਈ ਮਨ ਵਿੱਚ ਪਹਿਲੀ ਗੱਲ ਇੱਥੇ ਕਲੀਅਰ ਕਰੀਏ ਕਿ ਵਹਿਮ ਕਦੇ ਨਹੀਂ ਲਿਆਉਣਾ, ਜਦੋਂ ਖਾਸ ਕਰਕੇ ਮਾਲਕ ਦੀ ਸੇਵਾ ਕਰਦੇ ਹੋ, ਜਾਂ ਸੇਵਾ ਹੀ ਮਾਲਕ ਦੀ ਕਰ ਲਈ ਤਾਂ ਫਿਰ ਆਪਾਂ ਵਹਿਮ ਕਿਉਂ ਲੈ ਕੇ ਆਉਣਾ, ਕਿਉਂਕਿ ਇਹ ਵਹਿਮ ਜੋ ਹੈ ਇਹ ਇਨਸਾਨ ਦੀ ਜ਼ਿੰਦਗੀ ਨੂੰ ਖਰਾਬ ਕਰਦਾ ਹੈ। ਅਤੇ ਜੇਕਰ ਅਸੀਂ ਇਹਨੂੰ ਇੱਕ ਸੋਚ ਬਣਾ ਕੇ, ਜੇਕਰ ਮਾੜਾ ਵੀ ਕੁਝ ਹੋਣ ਵਾਲਾ ਹੈ, ਦਿਖਾਇਆ ਵੀ ਹੈ ਪਰਮਾਤਮਾ ਨੇ, ਅਸੀਂ ਉੱਥੇ ਆਪਣੀ ਸੋਚ ਟਿਕਾ ਲਵਾਂਗੇ ਕਿ ਮਾਲਕਾ ਹੋ ਹੀ ਨਹੀਂ ਸਕਦਾ ਤੇਰੇ ਹੁੰਦਿਆਂ ਕੋਈ ਸਾਡਾ ਕੁਛ ਵਿਗਾੜ ਦੇਵੇ, ਤਾਂ ਫਿਰ ਉੱਥੇ ਉਹਦਾ ਜ਼ੋਰ ਨਹੀਂ ਚੱਲਦਾ, ਫਿਰ ਪਰਮਾਤਮਾ ਦਾ ਜ਼ੋਰ ਚੱਲਦਾ ਹੈ। ਸੋ ਇਸ ਕਰਕੇ ਅਹਿਮੀਅਤ ਪਹਿਲ ਉੱਥੇ ਆਪਣੇ ਮਾਲਕ ਨੂੰ ਦਿਆ ਕਰੋ। ਕਦੇ ਵੀ ਆਪਣੇ ਮਾਲਕ ਨੂੰ ਇਹ ਨਾ ਕਹੋ ਕਿ ਪਰੇਸ਼ਾਨੀਆਂ ਬਹੁਤ ਵੱਧ ਗਈਆਂ, ਬਲਕਿ ਪਰੇਸ਼ਾਨੀਆਂ ਨੂੰ ਇਹ ਕਹੋ ਕਿ ਮੇਰਾ ਮੁਰਸ਼ਿਦ ਬਹੁਤ ਵੱਡਾ ਹੈ। ਤਾਂ ਫਿਰ ਮੁਰਸ਼ਿਦ ਉੱਥੇ ਆਪਣਾ ਇੱਕ ਫਰਜ਼ ਨਿਭਾਉਂਦਾ ਹੈ, ਉਹਦੀ ਡਿਊਟੀ ਲੱਗ ਜਾਂਦੀ ਹੈ। ਸੋ ਆਪਣੀ ਸੋਚ ਸਹੀ ਕਰ ਲਈ, ਮਤਲਬ ਕਿ ਸਭ ਕੁਛ ਹੀ ਸਹੀ ਹੋ ਜਾਂਦਾ ਹੈ। ਸੋ ਬਾਕੀ ਦੁੱਖ ਸੁੱਖ ਦੀ ਗੱਲ ਰਹੀ ਤੇ ਦੁੱਖ ਜ਼ਿੰਦਗੀ ਵਿੱਚ ਹਰ ਇੱਕ ਦੇ ਆਉਂਦੇ ਆ, ਦੇਵੀ ਦੇਵਤੇ ਗੁਰੂਆਂ ਪੀਰਾਂ ਦੇ ਵੀ ਜ਼ਿੰਦਗੀ ਵਿੱਚ ਦੁੱਖ ਆਏ ਨੇ। ਸੋ ਇਹਨਾਂ ਦੁੱਖਾਂ ਨੂੰ ਦੇਖ ਕੇ ਕਦੇ ਘਬਰਾਉਣਾ ਨਹੀਂ ਚਾਹੀਦਾ ਅਤੇ ਰਸਤਾ ਆਪਣਾ ਬਦਲਣਾ ਨਹੀਂ ਚਾਹੀਦਾ। ਸੋ ਅੱਜ ਅਸੀਂ ਜਿਨ੍ਹਾਂ ਦੀ ਸੇਵਾ ਕਰਦੇ ਹਾਂ, ਜੇਕਰ ਉਹਨਾਂ ਨੇ ਸਿਦਕ ਬਣਾ ਕੇ ਰੱਖਿਆ, ਸੇਵਾ ਕੀਤੀ ਨਿਯਮ ਨਾਲ, ਵਿਸ਼ਵਾਸ ਰੱਖ ਕੇ ਡੋਲੇ ਨਹੀਂ, ਤੇ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਹੈ ਅਤੇ ਰਹਿੰਦੀ ਦੁਨੀਆ ਤੱਕ ਨਾਮ ਰਹੇਗਾ। ਸੋ ਆਪਣੇ ਮਾਲਕ ਨੂੰ ਵੱਡਾ ਸਮਝਣਾ, ਉਹਨੂੰ ਘੱਟ ਨਹੀਂ ਸਮਝਣਾ, ਬਹੁਤ ਵੱਡੀ ਹਸਤੀ ਹੈ। ਜਿਹਨੂੰ ਵੀ ਤੁਸੀਂ ਮੰਨ ਲਿਆ, ਚਾਹੇ ਤੁਸੀਂ ਦੋ ਇੱਟਾਂ ਹੀ ਧੂਫ ਕੇ ਕਿਉਂ ਨਹੀਂ ਰੱਖੀਆਂ, ਪਰ ਉੱਥੇ ਜੇਕਰ ਮਾਲਕ ਦਾ ਜ਼ਿਕਰ ਹੋ ਗਿਆ ਹੈ ਤਾਂ ਸਮਝ ਲਓ ਕਿ ਉੱਥੇ ਪਹਿਰਾ ਹੋ ਗਿਆ ਹੈ ਅਤੇ ਉਹਦੇ ਅੱਗੇ ਦੁੱਖ ਸੁੱਖ ਰੋਵੋ, ਉਹਦੇ ਅੱਗੇ ਝੋਲੀ ਅੱਡੋ ਤੇ ਉਹ ਹਰ ਇੱਕ ਦੁੱਖ ਨੂੰ ਦੂਰ ਕਰ ਦਿੰਦਾ ਹੈ ਜੀ। ਸੋ ਇਹਨਾਂ ਗੱਲਾਂ ਨੂੰ ਅਜਮਾ ਕੇ ਜ਼ਰੂਰ ਦੇਖਣਾ, ਇਹੋ ਜਿਹੀਆਂ ਵਿਚਾਰਾਂ ਮਨ ਵਿੱਚ ਪਾ ਲਓ ਤਾਂ ਫਿਰ ਤੁਹਾਨੂੰ ਆਪੇ ਹੀ ਆਪਣੇ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਜੀ। ਸੋ ਇਹ ਬਿਲਕੁਲ ਸੱਚਾਈ ਹੈ, ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਾਂਗੇ ਤਦ ਸਮਝ ਵਿੱਚ ਆਵੇਗੀ ਗੱਲ। ਸੋ ਹੁਣ ਆਪਾਂ ਜੀ ਗੱਲ ਕਰ ਲਈਏ ਮੇਨ ਵਿਸ਼ੇ ਬਾਰੇ। ਸੋ ਅੱਜ ਦਾ ਮੇਨ ਵਿਸ਼ਾ ਹੈ ਕਿ ਇਹ ਨੌ ਦਿਨ ਦੀ ਜੋ ਸੇਵਾ ਚੱਲਣੀ ਹੈ, ਇਹਦੇ ਵਿੱਚ ਹੀ ਤੁਹਾਨੂੰ ਬਹੁਤ ਸੰਕੇਤ ਮਿਲਣਗੇ। ਸੋ ਅੱਜ ਜੋ ਸੰਕੇਤ ਸਾਂਝਾ ਕਰਨ ਲੱਗੀ ਹਾਂ, ਬਹੁਤ ਹੀ ਖਾਸ ਸੰਕੇਤ ਹੈ ਜੀ। ਜਦੋਂ ਵੀ ਤੁਸੀਂ ਜੋਤ ਲਗਾਓਗੇ, ਨਮਸਕਾਰ ਕਰੋਗੇ, ਮਹਾਮਾਈ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋਗੇ, ਆਰਤੀ ਕਰੋਗੇ, ਤਾਂ ਬਹੁਤ ਕੁਝ ਮਹਿਸੂਸ ਹੁੰਦਾ ਹੈ। ਜਦੋਂ ਵਿਸ਼ਵਾਸ ਕਰਮ ਕੀ ਕਰਨਾ ਹੈ, ਪਹਿਲਾਂ ਤਾਂ ਉਦੋਂ ਤੁਸੀਂ ਜੋਤ ਕਰਨੀ ਆ ਜਦੋਂ ਟੈਨਸ਼ਨ ਫਰੀ ਹੋਵੋ ਸਵੇਰ ਨੂੰ। ਵੈਸੇ ਇਹਨਾਂ ਦਿਨਾਂ 'ਚ ਕੋਸ਼ਿਸ਼ ਕਰੋ ਕਿ ਥੋੜ੍ਹਾ ਜਲਦ ਉੱਠਿਆ ਜਾਵੇ। ਸੋ ਸਵੇਰੇ ਅੰਮ੍ਰਿਤ ਵੇਲੇ ਉੱਠੋ। ਜੇਕਰ ਪਹਿਲਾਂ ਲੇਟ ਉੱਠਦੇ ਅੱਠ ਸੱਤ ਵਜੇ ਉੱਠਦੇ, ਉੱਥੇ ਤੁਸੀਂ ਪੰਜ ਵਜੇ ਉੱਠਣਾ ਸ਼ੁਰੂ ਕਰ ਦਿਓ ਜਾਂ ਛੇ ਵਜੇ ਉੱਠ ਜਾਓ। ਉੱਠਦੇ ਸਾਰ ਨਹਾ ਧੋ ਕੇ ਪਹਿਲਾਂ ਤੁਸੀਂ ਜੋਤ ਰੋਸ਼ਨ ਕਰੋ ਅਤੇ ਮਨ ਨੂੰ ਸ਼ਾਂਤ ਕਰਕੇ ਅੱਖਾਂ ਬੰਦ ਕਰ ਹੱਥ ਜੋੜ ਕੇ ਬੈਠ ਜਾਣਾ ਹੈ। ਤਾਂ ਫਿਰ ਧਿਆਨ ਧਰਨਾ ਹੈ, ਸਰੂਪ ਅੱਖਾਂ ਸਾਹਮਣੇ ਹੋਵੇਗਾ, ਅੱਖਾਂ ਫਿਰ ਬੰਦ ਕਰੋਗੇ ਦੇਖ ਕੇ ਤਾਂ ਤੁਸੀਂ ਮਹਿਸੂਸ ਕਰ ਪਾਓਗੇ। ਅਤੇ ਹੁਣ ਜੋ ਕਿਰਪਾ ਹੁੰਦੀ ਹੈ ਜਦੋਂ ਆਪਾਂ ਇਹ ਸੇਵਾ ਕਰਦੇ ਹਾਂ। ਸੋ ਇੱਥੇ ਇੱਕ ਹੋਰ ਗੱਲ ਕਰਾਂਗੇ। ਕਈ ਵਾਰ ਕੀ ਹੁੰਦਾ ਹੈ ਕਿ ਵਰਤ ਰੱਖ ਲੈਂਦਾ ਹੈ ਇਨਸਾਨ, ਕਹਿੰਦੇ ਕਿ ਸਾਨੂੰ ਕੋਈ ਆਰਤੀ ਨਹੀਂ ਆਉਂਦੀ, ਸਾਨੂੰ ਕੋਈ ਵੀ ਇਹਦੇ ਬਾਰੇ ਜਾਣਕਾਰੀ ਨਹੀਂ। ਸੋ ਜੇਕਰ ਤੁਹਾਡੇ ਦਿਲ ਵਿੱਚ ਮਾਂ ਦੇ ਪ੍ਰਤੀ ਪਿਆਰ ਹੈ ਤਾਂ ਤੁਹਾਨੂੰ ਇਹ ਸਭ ਕੁਛ ਕਰਨ ਦੀ ਵੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਮਹਾਮਾਈ ਨੇ ਤੁਹਾਡਾ ਮਨ ਦੇਖਣਾ ਹੈ ਤਾਂ ਤੁਹਾਡੇ ਮਨ ਵਿੱਚ ਉਹਦੇ ਲਈ ਕਿੰਨਾ ਪਿਆਰ ਹੈ ਉਹ ਦੇਖਣਾ ਹੈ, ਤਾਂ ਸੇਵਾ ਸਫਲ ਹੀ ਸਫਲ ਹੈ। ਸੋ ਜਦੋਂ ਵਿਸ਼ਵਾਸ ਰੱਖ ਕੇ ਮਨ ਨੂੰ ਸ਼ਾਂਤ ਕਰਕੇ ਤੁਸੀਂ ਮਹਾਮਾਈ ਅੱਗੇ ਬੈਠੋਗੇ ਤਾਂ ਮਹਾਮਾਈ ਦੀ ਇੱਕ ਝਲਕ ਤੁਹਾਨੂੰ ਮਹਿਸੂਸ ਹੋਣੀ ਸ਼ੁਰੂ ਹੋ ਜਾਏਗੀ। ਤੋ ਕੋਸ਼ਿਸ਼ ਇਹ ਕਰਨੀ ਹੈ ਇਹਨਾਂ ਸੰਕੇਤਾਂ ਨੂੰ ਜੇਕਰ ਮਹਿਸੂਸ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਧਿਆਨ ਜਿਹੜਾ ਹੈ ਮਹਾਮਾਈ ਵੱਲ ਹੋਣਾ ਚਾਹੀਦਾ। ਫੋਨ 'ਤੇ ਕੁਝ ਵੀ ਹੋਰ ਨਹੀਂ ਦੇਖਣਾ ਹੈ, ਭੇਟਾਂ ਸੁਣੋ। ਦਿਨ ਵਿੱਚ ਕੰਮਕਾਰ ਵੀ ਕਰਦੇ ਹੋ ਤਾਂ ਕੋਲ ਭੇਟਾਂ ਲਾ ਕੇ ਤੁਸੀਂ ਕੰਮਕਾਰ ਕਰ ਸਕਦੇ ਆ। ਫਿਰ ਮਹਾਮਾਈ ਦਾ ਸੰਕੇਤ ਇੱਕ ਮਿਲਣਾ ਸ਼ੁਰੂ ਹੋ ਜਾਂਦਾ ਆ। ਤੁਹਾਨੂੰ ਇਵੇਂ ਲੱਗੇਗਾ ਜਦੋਂ ਸਰੂਪ ਵੱਲ ਦੇਖੋਗੇ, ਜੋਤ ਜਗੇਗੀ, ਤੁਹਾਨੂੰ ਇੱਕ ਅਲੱਗ ਹੀ ਨਜ਼ਾਰਾ ਮਹਿਸੂਸ ਹੋਵੇਗਾ ਉਹਨਾਂ ਦੇ ਸਰੂਪ ਤੋਂ। ਸੋ ਬਹੁਤ ਹੀ ਸੁੰਦਰ ਤੁਹਾਨੂੰ ਸਰੂਪ ਲੱਗੇਗਾ, ਨਜ਼ਰ ਆਵੇਗਾ, ਤੁਹਾਨੂੰ ਇਵੇਂ ਲੱਗੇਗਾ ਜਿਵੇਂ ਮਾਂ ਨਾਲ ਨਾਲ ਹੈ। ਕਿਉਂਕਿ ਇਹ ਦਿਨਾਂ ਦੇ ਵਿੱਚ ਜਿਹਨੇ ਵੀ ਮਹਾਮਾਈ ਦੇ ਨਾਮ 'ਤੇ ਕਰਮ ਕਰਨਾ ਹੈ ਉਹਦੇ ਨਾਲ ਪਹਿਰਾ ਰਹਿੰਦਾ ਹੈ। ਸੋ ਇੱਥੇ ਇੱਕ ਗੱਲ ਦਾ ਇਹ ਵੀ ਧਿਆਨ ਰੱਖਣਾ ਕਿ ਕਿਸੇ ਤੋਂ ਬਾਹਰੋਂ ਕੋਈ ਵੀ ਚੀਜ਼ ਲੈ ਕੇ ਨਹੀਂ ਖਾਣੀ, ਆਪਣੇ ਘਰ ਵਿੱਚ ਹੀ ਜੋ ਵੀ ਬਣਾਉਣਾ ਹੈ ਪਹਿਲਾਂ ਮਹਾਮਾਈ ਅੱਗੇ ਰੱਖੋ, ਫਿਰ ਖਾਣਾ ਹੈ, ਫਿਰ ਹੀ ਕੁਛ ਪੀਣਾ ਹੈ ਅਤੇ ਬਾਹਰੋਂ ਕੁਛ ਨਹੀਂ ਖਾਣਾ ਅਤੇ ਕਿਸੇ ਦੇ ਆਂਢ ਗੁਆਂਢ ਦੇ ਵੀ ਨਹੀਂ ਜਾਣਾ। ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਵੇ ਕਿ ਮਹਾਮਾਈ ਦੀ ਕਿਰਪਾ ਹੈ, ਮਹਾਮਾਈ ਦਾ ਸਰੂਪ ਬਹੁਤ ਸੋਹਣਾ ਲੱਗੀ ਜਾ ਰਿਹਾ ਆ, ਤੇ ਸਮਝ ਲੈਣਾ ਕਿ ਮਾਂ ਦਾ ਪਿਆਰ ਝਲਕ ਰਿਹਾ ਹੈ, ਮਾਂ ਦੀ ਪੂਰੀ ਪੂਰੀ ਕਿਰਪਾ ਹੈ ਤੁਹਾਡੇ ਤੇ ਤੇ ਤੁਹਾਡੇ ਨਾਲ ਨਾਲ ਚੱਲ ਰਹੀ ਆ ਤੇ ਤੁਹਾਨੂੰ ਕੁਝ ਦੇਣਾ ਚਾਹੁੰਦੀ ਹੈ, ਕਿਉਂਕਿ ਇਹ ਖਾਸ ਕਿਰਪਾ ਕਿਸੇ ਵਿਰਲੀ ਰੂਹ ਤੇ ਹੁੰਦੀ ਹੈ। ਜਦੋਂ ਅਸੀਂ ਮਨ ਨੂੰ ਸ਼ਾਂਤ, ਚਾਹੇ ਅਸੀਂ ਵਿਧੀ ਵਿਧਾਨ ਪੂਰਾ ਨਹੀਂ ਕਰ ਪਾਏ, ਪਰ ਮਨ ਨੂੰ ਟਿਕਾ ਲਿਆ, ਮਨ ਵਿੱਚ ਧਾਰ ਲਿਆ ਕਿ ਮਾਂ ਮੇਰੇ ਨਾਲ ਹੈ, ਤੇ ਉਹਨੇ ਨਾਲ ਹੋਣ ਦੇ ਤੁਹਾਨੂੰ ਸੰਕੇਤ ਦੇਣੇ ਸ਼ੁਰੂ ਕਰ ਦੇਣੇ ਹੈ। ਸੋ ਇਹ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖ ਲੈਣਾ ਜੀ। ਸੋ ਬਾਕੀ ਇਹਨਾਂ ਦਿਨਾਂ 'ਚ ਬਹੁਤ ਸਾਰੇ ਸੰਕੇਤ ਮਿਲਣਗੇ ਤੇ ਕੁਝ ਸੰਕੇਤਾਂ ਨੂੰ ਜੇਕਰ ਮਾਂ ਦਰਸ਼ਨ ਦਿੰਦੀ ਹੈ ਤੇ ਇਹਨਾਂ ਨੂੰ ਗੁਪਤ ਹੀ ਰੱਖਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈ। ਜਿੰਨਾ ਤੁਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖੋਗੇ ਤਾਂ ਮਹਾਮਾਈ ਨੇ ਪਤਾ ਨਹੀਂ ਤੁਹਾਨੂੰ ਕੀ ਕੀ ਦੇ ਦੇਣਾ। ਸੋ ਜਦੋਂ ਅਸੀਂ ਰੌਲਾ ਪਾ ਦਿੰਦੇ ਹਾਂ ਤਾਂ ਫਿਰ ਸਾਰੀ ਗੱਲ ਉੱਥੇ ਕੀ ਅਟਕਾ ਲੈਂਦੇ ਹਾਂ। ਸੋ ਰੌਲਾ ਕਦੇ ਨਹੀਂ ਪਾਉਣਾ ਚਾਹੀਦਾ ਇਹਨਾਂ ਗੱਲਾਂ ਦਾ ਜੀ। ਸੋ ਖਾਸ ਧਿਆਨ ਰੱਖਿਆ ਜਾਵੇ ਜੀ। ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਜੀ। ਜੈ ਮਾਤਾ ਦੀ।